ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਠੀਕ ਹੈ ਜੀ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਪਸ਼ਮੀਨੇ ਦੇ ਸੂਟ, ਪਲੇਨ ਸੂਟ ਹੋਣਗੇ, B L M brand ਦੇ ਸੂਟ ਹੋਣਗੇ। ਠੀਕ ਹੈ ਜੀ। ਤੇ ਤੁਸੀਂ ਚਾਹੋ ਇਹਨਾਂ ਦੇ ਉੱਪਰ ਵਰਕ ਕਰਵਾ ਸਕਦੇ ਹੋ, ਤੁਸੀਂ ਚਾਹੋ ਤੇ ਮੈਂ ਤੁਹਾਨੂੰ ਵਰਕ ਕਰਵਾ ਕੇ ਦੇ ਸਕਦੀ ਹਾਂ। ਠੀਕ ਹੈ। ਤੇ ਬਹੁਤ ਸੋਹਣੇ ਸੋਹਣੇ ਪੀਸ ਨੇ, ਕਲਰ ਵੀ ਬਹੁਤ ਪਿਆਰੇ ਨੇ। ਪਸ਼ਮੀਨਾ ਬਿਲਕੁਲ ਅੱਛੀ ਕੁਆਲਿਟੀ ਦਾ ਹੋਏਗਾ। B L M ਦੇ ਤੁਸੀਂ ਸਰਚ ਕਰਕੇ ਦੇਖ ਸਕਦੇ ਹੋ ਕਿ ਕੀ ਪ੍ਰਾਈਸ ਨੇ ਇਹਨਾਂ ਦੇ ਪਸ਼ਮੀਨੇ ਦੇ ਸੂਟ ਦੇ। ਠੀਕ ਹੈ। ਹੈਲੋ ਜੀ, ਬਹੁਤ ਪਿਆਰਾ ਜਿਹਾ ਸੂਟ ਆਏਗਾ ਔਰ ਸਟੱਫ ਵੀ ਬਹੁਤ ਹੀ ਅੱਛਾ ਜਿਹਾ। ਠੀਕ ਹੈ। ਪੰਜ ਮੀਟਰ ਸੂਟ ਦੀ ਕੱਟ ਆਏਗੀ ਜੀ ਔਰ ਇਹਦਾ ਪ੍ਰਾਈਸ ਲੱਗੇਗਾ ਜੀ ਤੁਹਾਨੂੰ ਸੱਤ ਸੌ ਰੁਪਇਆ ਵਿਦ ਸ਼ਿਪਿੰਗ। ਠੀਕ ਆ। ਇਹ ਸਮਝ ਲਓ ਕਿ ਸ਼ਿਪਿੰਗ ਫ੍ਰੀ ਕੀਤੀ ਆ। ਇਹਦੀ ਮੈਂ ਇੱਕ ਵੀਡੀਓ ਪਹਿਲਾਂ ਵੀ ਬਣਾ ਕੇ ਪਾਈ ਹੋਈ ਸੀ। ਸੱਤ ਸੌ ਅੱਸੀ ਰੁਪਏ, ਅੱਸੀ ਰੁਪਏ ਸ਼ਿਪਿੰਗ ਦੇ ਨਾਲ ਸੂਟ ਮੈਂ ਸੇਲ ਕੀਤਾ ਹੈ ਸੱਤ ਸੌ ਅੱਸੀ ਰੁਪਏ, ਤੇ ਇਸ ਵਾਰ ਸ਼ਿਪਿੰਗ ਫ੍ਰੀ ਆ। ਐਡ ਸਮਝ ਲਓ, ਫ੍ਰੀ ਸਮਝ ਲਓ, ਇਹ ਤੁਹਾਡੀ ਆਪਣੀ ਚੁਆਇਸ ਆ ਤੁਸੀਂ ਕੀ ਸਮਝਣਾ ਹੈ। ਸ਼ਿਪਿੰਗ ਫ੍ਰੀ ਦੇ ਨਾਲ ਸੱਤ ਸੌ ਰੁਪਏ 'ਚ ਸੂਟ ਤੁਹਾਨੂੰ ਮਿਲੇਗਾ। ਠੀਕ ਹੈ। ਕਲਰ ਇਹਦੇ ਬਹੁਤ ਪਿਆਰੇ ਨੇ। ਤੁਸੀਂ ਚਾਹੋ ਤੇ ਤੁਸੀਂ ਆਪਣਾ ਕੋਈ ਡਿਜ਼ਾਈਨ ਦੇ ਸਕਦੇ ਹੋ, ਤੁਹਾਨੂੰ ਵਰਕ ਵੀ ਕਰਵਾ ਕੇ ਦੇ ਦਾਂਗੇ। ਠੀਕ ਹੈ। ਔਰ ਚਾਹੋ ਤੁਸੀਂ ਇਹਨਾਂ ਦੇ ਨਾਲ ਪਾਈਪਿੰਗ ਵਗੈਰਾ ਲਗਾ ਕੇ ਜਾਂ ਕੋਈ ਸੋਹਣਾ ਹੈਵੀ ਸਟਾਲ ਫੁਲਕਾਰੀ ਲੈ ਕੇ ਸੂਟ ਨੂੰ ਵੇਅਰ ਕਰ ਸਕਦੇ ਹੋ। ਕਲਰ ਬਹੁਤ ਹੀ ਪਿਆਰੇ। ਪਹਿਲਾ ਕਲਰ ਤੁਹਾਨੂੰ ਦਿਖਾਇਆ ਗਾਜਰੀ ਕਲਰ, ਔਰ ਚੈੱਕ ਕਰ ਸਕਦੇ ਹੋ B L M brand ਦਾ ਸੂਟ ਹੋਏਗਾ। ਠੀਕ ਹੈ ਜੀ। ਇਹਦਾ ਸੈਕਿੰਡ ਕਲਰ ਆ ਗਿਆ ਜੀ ਮਸਟਰਡ ਕਲਰ, ਬਹੁਤ ਪਿਆਰਾ ਕਲਰ ਆ ਔਰ ਸ਼ਾਈਨੀ ਕਲਰ ਹੋਣਗੇ ਸਾਰੇ। ਠੀਕ ਹੈ, ਸ਼ਾਈਨੀ ਕਲਰ ਹੋਣਗੇ। ਹੈਲੋ ਜੀ, ਇਹ ਆ ਗਿਆ ਮਸਟਰਡ ਕਲਰ, ਬਹੁਤ ਹੀ ਸੋਹਣਾ ਕਲਰ ਆ। ਠੀਕ ਹੈ। ਔਰ ਬਹੁਤ ਪਿਆਰੀ ਜੀ ਵੈਰਾਈਟੀ ਹੈ ਤੇ ਇਹਨੂੰ ਤੁਸੀਂ ਆਪਣੇ ਤਰੀਕੇ ਨਾਲ ਕਸਟਮਾਈਜ਼ ਕਰਵਾ ਸਕਦੇ ਹੋ। ਠੀਕ ਹੈ। ਔਰ ਸ਼ਿਪਿੰਗ ਫ੍ਰੀ ਦੇ ਨਾਲ ਤੁਹਾਨੂੰ ਸੱਤ ਸੌ ਰੁਪਏ 'ਚ ਸੂਟ ਮਿਲੇਗਾ ਇਹ ਵਾਲਾ। ਪਸ਼ਮੀਨਾ ਹੋਏਗਾ ਸਰਦੀਆਂ ਵਾਲਾ ਸੂਟ, ਆਲ ਓਵਰ ਪੰਜ ਮੀਟਰ ਸੂਟ ਮਿਲੇਗਾ ਵਿਦਆਊਟ ਸ਼ਾਲ ਸਟਾਲ। ਨੈਕਸਟ ਕਲਰ ਜੀ ਹੋਰ ਵੀ ਬਹੁਤ ਹੀ ਪਿਆਰਾ। ਠੀਕ ਹੈ, ਬੋਟਲ ਗ੍ਰੀਨ ਕਲਰ, ਠੀਕ ਹੈ। ਬੋਟਲ ਗ੍ਰੀਨ ਕਲਰ ਆਏਗਾ ਔਰ ਬਹੁਤ ਹੀ ਪਿਆਰਾ ਜਿਹਾ ਕਲਰ, ਠੀਕ ਹੈ। ਹਲੋ, ਹਰ ਕਲਰ ਦੀ ਆਪੋ ਆਪਣੀ ਸ਼ਾਈਨ ਆ, ਆਪੋ ਆਪਣਾ ਹਨਾ ਖਿਲਾਵਟ ਆ। ਜਿਹੜਾ ਤੁਹਾਨੂੰ ਵਧੀਆ ਲੱਗਦਾ ਉਹ ਤੁਸੀਂ ਲੈ ਸਕਦੇ ਹੋ। ਓਨਲੀ ਫੋਰ ਸੈਵਨ ਹੰਡਰਡ, ਸੱਤ ਸੌ ਚ ਆਲ ਇੰਡੀਆ ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ ਪਸ਼ਮੀਨਾ ਦਾ ਸੂਟ। ਔਰ ਨੈਕਸਟ ਕਲਰ ਆ ਗਿਆ ਜੀ ਆਪਣੇ ਕੋਲ ਤਾਂਬਾ ਕਲਰ, ਠੀਕ ਹੈ, ਤਾਂਬਾ ਕਲਰ ਆ ਗਿਆ। ਹਲੋ ਜੀ, ਔਰੇਂਜ ਤਾਂਬਾ, ਬਹੁਤ ਪਿਆਰਾ ਜਿਹਾ ਕਲਰ ਆ, ਠੀਕ ਹੈ। ਹਲੋ, ਕਲਰ ਸਾਰਾ ਸਾਰੇ ਹੀ ਬਹੁਤ ਸੋਹਣੇ ਆ। ਜਿਹੜਾ ਤੁਹਾਨੂੰ ਪਸੰਦ ਆ ਉਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਤੁਸੀਂ ਨੈਕਸਟ ਸੀਜ਼ਨ ਵਾਸਤੇ ਆਪਣੇ ਸੂਟ ਹਨਾ ਲੈ ਸਕਦੇ ਹੋ ਡਿਸਕਾਊਂਟ ਦੇ ਵਿੱਚ, ਕਿਉਂਕਿ ਨੈਕਸਟ ਈਅਰ ਜਦੋਂ ਨਵਾਂ ਮਾਲ ਆਏਗਾ ਤੇ ਉਹਨਾਂ ਦਾ ਪ੍ਰਾਈਸ ਲੱਗੇਗਾ ਜੀ ਅੱਠ ਸੌ ਪਲੱਸ, ਅੱਠ ਸੌ ਪਲੱਸ ਇਹਨਾਂ ਦਾ ਪ੍ਰਾਈਸ ਹੋਏਗਾ, ਠੀਕ ਹੈ। ਨੈਕਸਟ ਆ ਗਿਆ ਜੀ ਸਾਰਿਆਂ ਦਾ favourite black colour. Wow, black colour, pure jet black colour ਹੋਏਗਾ ਪਸ਼ਮੀਨਾ ਦੇ ਵਿੱਚ, ਠੀਕ ਹੈ। ਤੁਸੀਂ ਬਾਟਮ ਬਣਾਉਣੀ ਹੋਵੇ, ਕੁੜਤਾ ਪਜਾਮਾ ਬਣਾਉਣਾ ਹੋਵੇ, ਜਿਸ ਕੁਝ ਵੀ ਬਣਾਉਣਾ ਹੋਵੇ, ਇਹਦੇ ਉੱਪਰ ਵਰਕ ਕਰਾ ਕੇ ਕੱਲੀ ਸ਼ਰਟ ਲੈ ਸਕਦੇ ਹੋ। ਜਿਵੇਂ ਵੀ ਤੁਹਾਨੂੰ ਪਸੰਦ ਹੈ ਤੁਸੀਂ ਉਵੇਂ ਲੈ ਸਕਦੇ ਹੋ। ਔਰ ਨੈਕਸਟ ਆ ਗਿਆ ਜੀ ਮੈਰੂਨ ਕਲਰ। ਕੁਛ ਕੁ ਕਲਰ ਇਹੋ ਜਿਹੇ ਹੁੰਦੇ ਆ ਕਿ ਜਿਨ੍ਹਾਂ ਤੋਂ ਬਿਨਾਂ ਆਪਣਾ ਹਨਾ ਕਲਰ ਚਾਰਟ ਅਧੂਰਾ ਹੈ। ਮੈਰੂਨ ਕਲਰ ਬਹੁਤ ਸੋਹਣਾ ਕਲਰ ਹੈ, ਯੈਲੋ ਕਲਰ ਔਰ ਗ੍ਰੀਨ ਕਲਰ, ਇਹ ਸਾਰੇ ਮਤਲਬ ਕਲਰ ਇਹੋ ਜਿਹੇ ਹੁੰਦੇ ਜਿਹਨਾਂ ਨੂੰ ਹਰ ਕੋਈ ਏਜ ਗਰੁੱਪ ਵਾਲਾ ਵੇਅਰ ਕਰ ਸਕਦਾ ਹੈ ਨਾ। ਬਹੁਤ ਹੀ ਸੋਹਣਾ ਕਲਰ ਆ ਔਰ ਇਹਨਾਂ ਦੇ ਉੱਪਰ ਐਮਬ੍ਰੋਇਡਰੀ ਵਰਕ ਬਹੁਤ ਸੋਹਣਾ ਲੱਗੇਗਾ, ਲੈਸ ਵਰਕ ਬਹੁਤ ਸੋਹਣਾ ਲੱਗੇਗਾ। ਔਰ ਤੁਸੀਂ ਪਲੇਨ ਵੀ ਬਣਾਉਣਾ ਚਾਹੋ, ਪਲੇਨ ਵੀ ਬਣਾ ਸਕਦੇ ਹੋ, ਠੀਕ ਹੈ। ਨੈਕਸਟ ਕਲਰ ਆਏਗਾ ਜੀ ਮੋਰ ਪੰਖੀਆ ਕਲਰ, ਨੇਵੀ ਬਲੂ ਮੋਰ ਪੰਖੀਆ ਕਲਰ, ਬਹੁਤ ਸੋਹਣਾ ਕਲਰ ਹੈ, ਠੀਕ ਹੈ। ਔਰ ਕਾਫੀ ਵੱਡੇ ਵੱਡੇ ਥਾਨ ਆਪਣੇ ਕੋਲ ਆਏ ਹੋਏ ਨੇ। ਇਹ ਵੀ ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਆ। ਵਰਕ ਸਾਰਿਆਂ ਦੇ ਉੱਪਰ ਬਹੁਤ ਸੋਹਣਾ ਲੱਗੇਗਾ, ਹਰ ਏਜ ਗਰੁੱਪ ਵਾਲੇ ਨੂੰ ਇਹ ਸੋਹਣਾ ਲੱਗੇਗਾ, ਠੀਕ ਹੈ। ਮੇਰੇ ਕੋਲ ਕਿਸੇ ਨੇ ਮੰਗਵਾਇਆ ਹੋਇਆ ਸੀ ਸੂਟ, ਉਹਨਾਂ ਨੂੰ ਮੈਂ ਵਰਕ ਕਰਾ ਕੇ ਦਿੱਤਾ, ਕੈਨੇਡਾ ਤੋਂ ਸ਼ਾਇਦ ਉਹਨਾਂ ਨੇ ਮੰਗਵਾਇਆ ਸੀ, ਠੀਕ ਹੈ। ਉਹਨਾਂ ਨੇ ਵਰਕ ਅੱਛਾ ਕਰਵਾਇਆ ਸੀ, ਪੰਦਰਾਂ ਸੌ ਰੁਪਏ 'ਚ ਉਹਨਾਂ ਦਾ ਵਰਕ ਹੋਇਆ, ਬਹੁਤ ਸੋਹਣਾ ਵਰਕ। ਬਾਕੀ ਤੁਸੀਂ ਆਪਣੀ ਚੁਆਇਸ ਦੇ ਅਨੁਸਾਰ ਵਰਕ ਕਰਾ ਸਕਦੇ, ਪੰਜ ਸੌ ਤੋਂ ਸਟਾਰਟ ਹੋ ਜਾਂਦਾ, ਪੰਜ ਸੌ ਤੋਂ ਲੈ ਕੇ ਜਿੰਨੇ ਤੱਕ ਤੁਸੀਂ ਚਾਹੋ ਕਰਵਾ ਸਕਦੇ ਹੋ।
ਔਰ ਨੈਕਸਟ ਕਲਰ ਆ ਜਾਏਗਾ ਜੀ ਪਰਪਲ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਆ, ਬਹੁਤ ਇਹਦੀ ਸ਼ਾਈਨ ਆ। ਔਰ ਇਹ ਵਾਲਾ ਪੀਸ ਮੈਂ ਖੁਦ ਵੀ ਆਪਣੇ ਵਾਸਤੇ ਐਮਬ੍ਰੋਇਡਰੀ ਵਰਕ ਕਰਨੇ ਦਿੱਤਾ ਹੋਇਆ। ਬਹੁਤ ਪਿਆਰਾ ਪੀਸ ਹੈ, ਬਹੁਤ ਪਿਆਰਾ ਕਲਰ ਹੈ। ਯੂਨੀਕ ਜੀਆਂ ਆਈਟਮਾਂ, ਉਹ ਵੀ ਸਰਦੀ ਤੇ ਪਸ਼ਮੀਨਾ ਦੇ ਵਿੱਚ, ਬਹੁਤ ਵਧੀਆ ਗੱਲ ਹੈ, ਹਨਾ? ਇਹੋ ਜਿਹੇ ਪਾਰਟੀ ਵੇਅਰ ਸੂਟਾਂ ਦੇ ਕਲਰ ਆਉਂਦੇ ਨੇ ਤੇ ਇਹ ਤੁਹਾਨੂੰ ਮਿਲ ਰਿਹਾ ਹੈ ਜੀ ਪਸ਼ਮੀਨੇ ਦੇ ਵਿੱਚ। ਬਹੁਤ ਸੋਹਣਾ ਕਲਰ, ਬਹੁਤ ਸੋਹਣੀ ਵੈਰਾਈਟੀ, ਠੀਕ ਹੈ। ਤੁਸੀਂ ਹਲਕਾ ਫੁਲਕਾ ਜਿਹਾ ਵਰਕ ਕਰਾ ਕੇ ਨਾਲ ਸੋਹਣਾ ਦੁਪੱਟਾ ਲੈ ਕੇ ਇਹਨੂੰ ਛੋਟੇ-ਮੋਟੇ ਪ੍ਰੋਗਰਾਮਾਂ ਤੇ ਵੀ ਵੇਅਰ ਕਰ ਸਕਦੇ, ਕਿਉਂਕਿ ਇਹਦੇ ਵਿੱਚ ਕਾਫੀ ਸ਼ਾਈਨ ਆ, ਹਨਾ? ਸ਼ਾਈਨੀ ਜਿਹਾ ਸਟੱਫ ਆ, ਬਹੁਤ ਸੋਹਣਾ, ਠੀਕ ਹੈ ਜੀ। ਔਰ ਲਾਸਟ ਕਲਰ ਆਏਗਾ ਇਹਦੇ ਵਿੱਚ ਫਰੋਜ਼ੀ ਕਲਰ। ਫਰੋਜ਼ੀ ਕਲਰ ਵੀ ਵਾਓ ਵਾਲਾ ਕਲਰ ਆ, ਬਹੁਤ ਹੀ ਸੋਹਣਾ ਕਲਰ ਆ, ਬਹੁਤ ਪਿਆਰਾ, ਬਿਲਕੁਲ ਖਿੜੇ ਖਿੜੇ ਜਿਹੇ ਕਲਰ ਆ। ਔਰ ਇਹਦਾ ਤੇ ਕੋਈ ਕਲਰ ਵਗੈਰਾ ਦੇ ਖਰਾਬ ਹੋਣ ਦਾ ਵੀ ਕੋਈ ਨਹੀਂ ਹੈ, ਕਿਉਂਕਿ ਪਸ਼ਮੀਨੇ ਦੇ ਕਲਰ ਸਰਦੀਆਂ ਵਾਲੇ ਸੂਟਾਂ ਦੇ ਕਦੀ ਕਲਰ ਖਰਾਬ ਨਹੀਂ ਹੁੰਦੇ। ਹਾਂ, ਗਰਮੀਆਂ ਵਾਲੇ ਦੇ ਥੋੜਾ ਕਾਟਨ ਹੁੰਦੀ ਆ ਤੇ ਉਹਨਾਂ ਦਾ ਥੋੜਾ ਕਲਰ ਦਾ ਆ ਜਾਂਦਾ, ਬਾਕੀ ਇਹਦਾ ਕਲਰ ਦਾ ਕੋਈ ਇਸ਼ੂ ਨਹੀਂ ਆਏਗਾ। ਬਹੁਤ ਸੋਹਣੇ ਪੀਸ ਨੇ, ਬਹੁਤ ਪਿਆਰੇ ਜੀ, ਠੀਕ ਹੈ। ਔਰ ਕਲਰ ਵੀ ਬਹੁਤ ਪਿਆਰੇ ਨੇ, ਠੀਕ ਹੈ। ਪਸੰਦ ਤੁਹਾਡੀ ਆਪਣੀ ਹੈ, ਠੀਕ ਹੈ। ਤੁਸੀਂ ਆਪਣੀ ਪਸੰਦ ਦੇ ਅਨੁਸਾਰ ਜਿਹੜਾ ਕਲਰ ਤੁਹਾਨੂੰ ਪਸੰਦ ਆ, ਉਹ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਇਹ ਸੀਗੇ ਆਪਣੇ ਪਸ਼ਮੀਨੇ ਦੇ ਸੂਟ, ਜਿਨ੍ਹਾਂ ਦਾ ਪ੍ਰਾਈਸ ਤੁਹਾਨੂੰ ਸ਼ਿਪਿੰਗ ਫ੍ਰੀ ਦੇ ਨਾਲ ਸੱਤ ਸੌ ਰੁਪਏ 'ਚ ਮਿਲੇਗਾ। ਤੁਸੀਂ ਸ਼ਿਪਿੰਗ ਫ੍ਰੀ ਕਹਿ ਸਕਦੇ ਹੋ, ਸ਼ਿਪਿੰਗ ਐਡ ਕਹਿ ਸਕਦੇ ਹੋ, ਕੁਝ ਵੀ ਕਹਿ ਸਕਦੇ ਹੋ, ਠੀਕ ਹੈ। ਔਰ ਇਹਨਾਂ ਦਾ ਪ੍ਰਾਈਸ ਤੁਹਾਨੂੰ ਲੱਗੇਗਾ ਸੱਤ ਸੌ ਰੁਪਇਆ। ਔਰ ਤੁਸੀਂ ਕਰਨਾ ਕੀ ਹੈ, ਇੱਕ ਸਕਰੀਨਸ਼ਾਟ ਲੈਣਾ ਹੈ ਤੇ ਸਾਡੇ WhatsApp number ਤੇ ਭੇਜਣਾ ਹੈ ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ ਹੈ, ਠੀਕ ਹੈ। ਫਟਾਫਟ ਬੁਕਿੰਗ ਕਰਾ ਲਿਆ ਕਰੋ, ਕਿਉਂਕਿ ਜ਼ਿਆਦਾ ਆਪਣੇ ਕੋਲ ਸਮਾਨ ਨਹੀਂ ਹੁੰਦਾ। ਹਾਂ, ਇਹਦੇ ਵਿੱਚ ਤੁਹਾਨੂੰ ਇਹ ਹੋ ਸਕਦਾ ਕਿ ਹਾਂ, ਇਹਦੇ ਵਿੱਚ ਤੁਹਾਨੂੰ ਪੀਸ ਚਾਰ ਚਾਰ ਸੂਟ ਮਿਲ ਜਾਣਗੇ, ਕਿਸੇ ਵਿੱਚ ਚਾਰ, ਕਿਸੇ ਵਿੱਚ ਤਿੰਨ, ਹਨਾ? ਜਿਸ ਤਰ੍ਹਾਂ ਹੁਣ ਇਹ ਪੀਸ ਥੋੜਾ ਰਹਿ ਗਿਆ, ਇਹਦੇ ਵਿੱਚ ਸ਼ਾਇਦ ਮੇਬੀ ਦੋ ਹੀ ਪੀਸ ਨਿਕਲਣ, ਪਰ ਇਹਦੇ ਵਿੱਚ ਤੁਹਾਨੂੰ ਇਹ ਹੈ ਕਿ ਚਾਰ ਪੀਸ ਵੀ ਮਿਲ ਸਕਦੇ ਨੇ, ਜਿੰਨਾ ਤੁਸੀਂ ਚਾਹੋ ਉਨਾ ਮਿਲ ਸਕਦਾ ਹੈ। ਇਸ ਕਰਕੇ ਤੁਸੀਂ ਫਟਾਫਟ ਆਰਡਰ ਕਰਨੇ ਨੇ ਤੇ ਕਨਫਰਮ ਕਰਾਉਣੇ ਨੇ। Thank you, ਧੰਨਵਾਦ।